ਸਤਿ ਸ੍ਰੀ ਅਕਾਲ ਦੋਸਤੋ, ਆਓ ਪੜ੍ਹਦੇ ਹਾਂ ਕੁਝ ਖਾਸ ਕਾਵਿ ਟੋਟਿਆਂ ਦੀ ਪ੍ਰਸੰਗ ਸਹਿਤ ਵਿਆਖਿਆ। BA semester 4 Punjabi ਲਾਜ਼ਮੀ। ਤੂੰ ਕਦੋਂ ਤੱਕ ਰਹੇਂਗਾ ਭਾਲਦਾ ਆਜ਼ਾਦੀ ਦੇ ਅਰਥ, ਤੂੰ ਕਦੋਂ ਤੱਕ ਰਹੇਂਗਾ ਭਾਲਦਾ ਆਜ਼ਾਦੀ ਦੇ ਅਰਥ, ਟੁੱਟੀ ਹੋਈ ਪੰਜਾਬਲੀ ਤੇ ਖੁੰਢੀ ਹੋਈ ਦਾਤਰੀ ਕੋਲੋਂ। ਤੈਨੂੰ ਤੇ ਪਤਾ ਵੀ ਨਹੀਂ ਚੱਲਿਆ ਕਿ ਰੂੜ ਸਿੰਘ ਦੇ ਬਲਦ ਕਿੰਜ ਹੌਲੀ-ਹੌਲੀ ਹਾਰ ਗਏ। ਕਵੀ ਤੇ ਕਵਿਤਾ ਵਿਚਾਰ ਅਧੀਨ ਕਾਵਿ ਪੰਕਤੀਆਂ ਪ੍ਰਗਤੀਵਾਦੀ ਪ੍ਰਵਾਸੀ ਕਵੀ ਸੁਖਵਿੰਦਰ ਕੰਬੋਜ ਦੀ ਰਚਨਾ ਪੰਜਾਬ ਕਥਾ ਦੇ ਵਿੱਚੋਂ ਲਈਆਂ ਗਈਆਂ ਹਨ। ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਇਹ ਕਵਿਤਾ BA ਭਾਗ ਦੂਜਾ ਪੰਜਾਬੀ ਲਾਜ਼ਮੀ ਲਈ ਨਿਸ਼ਚਿਤ ਪਾਠ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਸੰਪਾਦਿਤ ਕੀਤੀ ਹੈ। ਪ੍ਰਸੰਗ: ਇਸ ਕਵਿਤਾ ਦੇ ਵਿੱਚ ਸੁਖਵਿੰਦਰ ਕੰਬੋਜ ਨੇ ਆਜ਼ਾਦੀ ਉੱਪਰ ਪੰਜਾਬ ਦੀ ਛੋਟੀ ਕਿਸਾਨੀ ਅਤੇ ਆਮ ਲੋਕਾਂ ਦੀ ਹੋਈ ਲੁੱਟ ਖਸੁੱਟ ਦੁਰਦਸ਼ਾ ਦਾ ਨਿਰੂਪਣ ਕੀਤਾ ਹੈ। ਕਵੀ ਪੁੱਛਦਾ ਹੈ ਕਿ ਆਮ ਲੋਕ ਕਦੋਂ ਤੱਕ ਨੇਤਾਵਾਂ ਦੇ ਮੂੰਹ ਵੱਲ ਵੇਖਦੇ ਰਹਿਣਗੇ? ਭ੍ਰਸ਼ਟ ਨੇਤਾਵਾਂ ਅਤੇ ਸਵਾਰਥੀ ਲੋਕਾਂ ਨੇ ਕਿਸੇ ਗਰੀਬ ਅਤੇ ਕਿਰਤੀ ਨੂੰ ਉਹਨਾਂ ਦੇ ਬਣਦੇ ਹੱਕ ਨਹੀਂ ਦੇਣੇ। ਸ਼ਹੀਦਾਂ ਦੀਆਂ ਰੂਹਾਂ ਨੇ ਵਿਲਕਦਿਆਂ ਹੀ ਰਹਿ ਜਾਣਾ ਹੈ। ਸਰਮਾਏਦਾਰ ਅਤੇ ਜ਼ਗੀਰਦਾਰ ਦੋਨੋਂ ਦਿਨੋਂ ਦਿਨ ਅਮੀਰ ਹੁੰਦੇ ਜਾਣਗੇ ਅਤੇ ਗਰੀਬਾਂ ਦੀ ਹਾਲਤ ਬਦ ਤੋਂ ਬਦਤਰ ਹੁੰਦੀ ਜਾਣੀ ਹੈ। ਲੋਕਾਂ ਨੂੰ ਆਪਣੀ ਹਾਲਤ ਸੁਧਾਰਨ ਲਈ ਸੰਘਰਸ਼ ਕਰਨ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ ਹੈ। ਵਿਆਖਿਆ: ਕਵੀ ਆਮ ਆਦਮੀ ਕੋਲੋਂ ਇਹ ਸਵਾਲ ਪੁੱਛਦਾ ਹੈ ਕਿ ਉਹ ਕਦੋਂ ਤੱਕ ਆਜ਼ਾਦੀ ਵਿੱਚੋਂ ਪ੍ਰਾਪਤ ਹੋਣ ਵਾਲੀਆਂ ਸੁੱਖ ਸਹੂਲਤਾਂ ਦਾ ਇੰਤਜ਼ਾਰ ਕਰਦਾ ਰਹੇਗਾ? ਕੀ ਕਿਸਾਨਾਂ ਦੀ ਟੁੱਟੀ ਹੋਈ ਪੰਜਾਬੀ ਪੰਜਾਲੀ ਅਤੇ ਖੁੰਢੀ ਦਾਤਰੀ ਉਹਨਾਂ ਦੀ ਤਰਸਯੋਗ ਹਾਲਤ ਨੂੰ ਬਿਆਨ ਕਰਨ ਲਈ ਕਾਫੀ ਨਹੀਂ ਹੈ? ਆਜ਼ਾਦੀ ਤੋਂ ਬਾਅਦ ਆਏ ਹਰੇ ਇਨਕਲਾਬ ਦੁਆਰਾ ਧਨੀ ਜ਼ਗੀਰਦਾਰਾਂ ਦੇ ਟਰੈਕਟਰਾਂ ਨੇ ਰੂੜ ਸਿੰਘ ਵਰਗੇ ਛੋਟੇ ਕਿਸਾਨਾਂ ਨੂੰ ਖੇਤੀ ਦੇ ਧੰਦੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਹੈ। ਉਹਨਾਂ ਦੇ ਪੁੱਤਰਾਂ ਨੂੰ ਦੋ ਰੰਗ ਦੀ ਰੋਟੀ ਕਮਾਉਣ ਦੇ ਲਈ ਮੰਡੀਆਂ ਵਿੱਚ ਜਾ ਕੇ ਮਜ਼ਦੂਰੀ ਕਰਨੀ ਪੈ ਰਹੀ ਹੈ। ਸਿਆਸਤਦਾਨਾਂ, ਅਫਸਰਾਂ ਅਤੇ ਸਰਮਾਏਦਾਰਾਂ ਦੀ ਜੁੰਡਲੀ ਨੇ ਕਿਰਤੀਆਂ ਕਿਸਾਨਾਂ ਨੂੰ ਭਿਖਾਰੀ ਬਣਾ ਕੇ ਰੱਖ ਦਿੱਤਾ ਹੈ। ਪੰਜਾਬ ਦੀ ਕਥਾ ਬੇਹੱਦ ਤਰਾਸਦਕ ਅਤੇ ਕਰੁਣਾ ਭਰਪੂਰ ਹੈ। ਅਗਲੇ ਕਾਵਿ ਪੰਕਤੀਆਂ: ਤੁਸੀਂ ਕਮੀਨੇ ਹੋ, ਸਾਡੀਆਂ ਜਾਇਦਾਦਾਂ ਦੱਬਦੇ, ਰਿਸ਼ਵਤਾਂ ਖਾਂਦੇ, ਗੰਦਗੀ 'ਚ ਰਹਿੰਦੇ, ਨਰਕ ਭੋਗਦੇ ਹੋ। ਅਸੀਂ ਭਾਰਤ ਨੂੰ ਸਵਰਗ ਬਣਾਉਣਾ ਚਾਹੁੰਦੇ ਹਾਂ, ਤੁਸੀਂ ਬਣਨ ਨਹੀਂ ਦਿੰਦੇ। ਕਵੀ ਤੇ ਕਵਿਤਾ ਵਿਚਾਰਾਧੀਨ ਕਾਵਿ ਪੰਕਤੀਆਂ ਜਸਵੰਤ ਦੀਦ ਵੱਲੋਂ ਰਚਿਤ ਕਵਿਤਾ ਭਾਂਜੇ ਦੀ ਵਲੈਤ ਫੇਰੀ ਦੇ ਵਿੱਚੋਂ ਲਈਆਂ ਗਈਆਂ ਹਨ। ਇਹ ਕਵਿਤਾ BA ਭਾਗ ਦੂਜਾ ਸਮੈਸਟਰ 4 ਦੀ ਪਾਠ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਦਰਜ ਹੈ। ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਇਸ ਪੁਸਤਕ ਦਾ ਸੰਪਾਦਨ ਕੀਤਾ ਹੈ। ਪ੍ਰਸੰਗ: ਇਸ ਕਵਿਤਾ ਦਾ ਵਾਚਕ ਆਪਣੇ ਕਾਮਿਆਂ ਪਾਸ ਇੰਗਲੈਂਡ ਜਾਂਦਾ ਹੈ ਤਾਂ ਮਾਮੇ ਦੇ ਬਹੁਤ ਸਾਰੇ ਦੋਸਤ ਉਸ ਦੇ ਸਵਾਗਤ ਲਈ ਇਕੱਠੇ ਹੋ ਜਾਂਦੇ ਹਨ। ਉਹ ਉਸ ਦੀ ਖੂਬ ਖਾਤਰਦਾਰੀ ਕਰਦੇ ਹਨ, ਪਰ ਨਾਲ ਨਾਲ ਇਹ ਜ਼ਰੂਰ ਕਹੀ ਜਾਂਦੇ ਹਨ ਕਿ ਇੰਡੀਆ ਨਰਕ ਹੈ। ਉਹ ਆਪਣੀਆਂ ਪ੍ਰਾਪਤੀਆਂ ਨੂੰ ਬਹੁਤ ਵਧਾ ਚੜ੍ਹਾ ਕੇ ਦੱਸਦੇ ਹਨ। ਕਵੀ ਉਹਨਾਂ ਦੀਆਂ ਬੇਤੁਕੀਆਂ ਗੱਲਾਂ ਸੁਣ ਕੇ ਹੈਰਾਨ ਰਹਿ ਜਾਂਦਾ ਹੈ। ਉਸ ਨੂੰ ਇਹਨਾਂ ਉੱਪਰ ਤਰਸ ਆਉਂਦਾ ਹੈ। ਉਹ ਫੈਸਲਾ ਨਹੀਂ ਕਰ ਪਾਉਂਦਾ ਕਿ ਇਹ ਲੋਕ ਆਪਣੀਆਂ ਪ੍ਰਾਪਤੀਆਂ ਉੱਪਰ ਹੱਸ ਰਹੇ ਹਨ ਜਾਂ ਵਿਗੋਚਿਆਂ ਉੱਪਰ ਰੋ ਰਹੇ ਹਨ। ਵਿਆਖਿਆ: ਇੱਕ NRI ਬੰਦਾ ਕਵੀ ਨੂੰ ਸੰਬੋਧਨ ਕਰਕੇ ਕਹਿੰਦਾ ਹੈ ਕਿ ਭਾਰਤੀ ਲੋਕ ਬੜੇ ਕਮੀਨੇ ਹੁੰਦੇ ਹਨ। ਉਹ ਬਾਹਰ ਗਏ ਲੋਕਾਂ ਦੀਆਂ ਜਾਇਦਾਦਾਂ ਉੱਪਰ ਨਾਜਾਇਜ਼ ਕਬਜ਼ਾ ਕਰ ਲੈਂਦੇ ਹਨ। ਉਹ ਆਪਣਾ ਕੰਮ ਇਮਾਨਦਾਰੀ ਨਾਲ ਨਹੀਂ ਕਰਦੇ। ਰਿਸ਼ਵਤ ਲੈਣ ਤੋਂ ਬਗੈਰ ਉਹ ਕਿਸੇ ਵੀ ਕੰਮ ਨੂੰ ਹੱਥ ਵਿੱਚ ਨਹੀਂ ਲਾਉਂਦੇ। ਉਹਨਾਂ ਨੇ ਆਪਣੇ ਦੇਸ਼ ਦੇ ਵਿੱਚ ਗੰਦ ਪਾ ਰੱਖਿਆ ਹੈ। ਸੜਕਾਂ, ਚੁਰਾਹੇ ਅਤੇ ਬਸਤੀਆਂ ਕੂੜੇ ਦੇ ਢੇਰਾਂ ਨਾਲ ਲੱਦੇ ਪਏ ਹਨ। ਉਹਨਾਂ ਨੇ ਆਪਣੇ ਜੀਵਨ ਨੂੰ ਨਰਕ ਬਣਾ ਰੱਖਿਆ ਹੈ। ਅਸੀਂ NRI ਲੋਕ ਜਦੋਂ ਵੀ ਆਪਣੇ ਪਿੰਡਾਂ ਵਿੱਚ ਚੱਕਰ ਮਾਰਦੇ ਹਾਂ ਤਾਂ ਵਿਕਾਸ ਦੇ ਕੰਮਾਂ ਲਈ ਬਹੁਤ ਮੋਟੀ ਸਾਰੀ ਚੈਰਿਟੀ ਦਾਨ ਦੇ ਕੇ ਜਾਂਦੇ ਹਾਂ, ਪਰ ਤੁਸੀਂ ਉਹ ਰਕਮ ਵੀ ਖਾ ਪੀ ਜਾਂਦੇ ਹੋ। ਤੁਹਾਡੇ ਵਿੱਚ ਇਨਸਾਨੀਅਤ ਨਹੀਂ ਹੈ। ਕਵੀ ਦੱਸਦਾ ਹੈ ਕਿ ਸਾਰੇ ਅਮੀਰ ਆਦਮੀ ਗਰੀਬਾਂ ਨੂੰ ਨਸੀਹਤ ਦੇਣਾ ਅਤੇ ਉਹਨਾਂ ਦੀ ਲਾਹ ਕਰਨੀ ਆਪਣਾ ਬੁਨਿਆਦੀ ਹੱਕ ਸਮਝਦੇ ਹਨ। ਆਪ ਉਹ ਭਾਵੇਂ ਕਿੰਨੇ ਵੀ ਮੂਰਖ ਹੋਣ, ਇਸ ਗੱਲ ਦੀ ਪਰਵਾਹ ਨਹੀਂ ਕਰਦੇ। ਨੈਕਸਟ ਆਪਣਾ ਕਾਵਿ ਟੋਟਾ ਹੈ, ਹੋਈ ਹਾਂ ਮੈਂ ਮੁਕਤ ਇਸ ਭਰਮ ਤੋਂ ਕਿ ਤੂੰ ਪਰਮਾਤਮਾ ਪਤੀ ਹੈ ਤੇ ਮੈਂ ਪਤੀਵਰਤਾ ਪਤਨੀ। ਕਵੀ ਤੇ ਕਵਿਤਾ ਵਿਚਾਰਾਧੀਨ ਕਾਵਿ ਪੰਕਤੀਆਂ ਪੰਜਾਬੀ ਦੀ ਪ੍ਰਮੁੱਖ ਕਵਿੱਤਰੀ ਸ਼੍ਰੀਮਤੀ ਵਨੀਤਾ ਦੀ ਕਵਿਤਾ ਅਹਿੱਲਿਆ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਵਿੱਚ ਸਾਡੇ ਕਾਵਿ ਸੰਗ੍ਰਹਿ ਕਾਵਿ ਲਹਿਰਾਂ ਦੇ ਵਿੱਚ ਸੰਕਲਿਤ ਹੈ। ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਇਸ ਪਾਠ ਪੁਸਤਕ ਦਾ ਸੰਪਾਦਨ ਕੀਤਾ ਹੈ। ਪ੍ਰਸੰਗ: ਅਹਿੱਲਿਆ ਵਿੱਚ ਕਵਿੱਤਰੀ ਨੇ ਇੱਕ ਪੁਰਾਣਿਕ ਪ੍ਰਸੰਗ ਦਾ ਆਧੁਨਿਕ ਸੰਦਰਭ ਦੇ ਵਿੱਚ ਪੁਨਰ ਲੇਖਣ ਕੀਤਾ ਹੈ। ਅਹਿੱਲਿਆ ਮਹਾਰਿਸ਼ੀ ਗੌਤਮ ਦੀ ਸੁੰਦਰ ਪਤਨੀ ਸੀ, ਜਿਸ ਦੇ ਰੂਪ ਨੂੰ ਭੋਗਣ ਲਈ ਦੇਵਰਾਜ ਇੰਦਰ ਨੇ ਤੇ ਚੰਦਰਮਾ ਦੀ ਸਹਾਇਤਾ ਦੇ ਨਾਲ ਗੌਤਮ ਨੂੰ ਨਦੀ ਇਸ਼ਨਾਨ ਲਈ ਕੁਟੀਆ ਤੋਂ ਬਾਹਰ ਭੇਜਿਆ ਅਤੇ ਫਿਰ ਉਹ ਆਪਣਾ ਰੂਪ ਗੌਤਮ ਵਰਗਾ ਬਣਾ ਕੇ ਆ ਗਿਆ। ਉਸਨੇ ਇੰਦਰ ਅਤੇ ਉਸ ਨੇ ਇੰਦਰ ਅਤੇ ਅਹਿਲਿਆ ਨੂੰ ਇਕੱਠਿਆਂ ਦੇਖ ਕੇ ਸਰਾਪ ਦੇ ਦਿੱਤਾ। ਅਹਿਲਿਆ ਨੇ ਇਹ ਸ਼ਬਦ ਗੌਤਮ ਦੇ ਸਰਾਪ ਦੇ ਉੱਤਰ ਵਜੋਂ ਬੋਲੇ ਹਨ। ਵਿਆਖਿਆ: ਅਹਿਲਿਆ ਗੌਤਮ ਨੂੰ ਦੱਸਦੀ ਹੈ ਕਿ ਪਤੀ ਅਤੇ ਪਤਨੀ ਦਾ ਰਿਸ਼ਤਾ ਪਰਸਪਰ ਵਿਸ਼ਵਾਸ ਉੱਪਰ ਖੜੋਤਾ ਹੁੰਦਾ ਹੈ। ਜੇ ਦੋਹਾਂ ਨੂੰ ਇੱਕ ਦੂਜੇ ਉੱਪਰ ਵਿਸ਼ਵਾਸ ਹੀ ਨਾ ਰਹੇ ਤਾਂ ਇਸ ਰਿਸ਼ਤੇ ਦੇ ਕੋਈ ਅਰਥ ਨਹੀਂ ਰਹਿੰਦੇ। ਗੌਤਮ ਦੇ ਸਰਾਪ ਉੱਪਰ ਅਹਿਲਿਆ ਦਾ ਇਹ ਭਰਮ ਖਤਮ ਹੋ ਗਿਆ ਕਿ ਪਤੀ ਨੂੰ ਪਰਮਾਤਮਾ ਮੰਨਣਾ ਗਲਤ ਹੈ, ਪਰਮਾਤਮਾ ਜਾਣ ਕੇ ਪ੍ਰੇਮ ਕਰਨਾ ਚਾਹੀਦਾ ਹੈ। ਇਹ ਸਿਰਫ ਭਰਮ ਹੈ। ਜੇ ਪਤੀ ਛੋਟੀਆਂ-ਛੋਟੀਆਂ ਗੱਲਾਂ ਉੱਪਰ ਆਪਣੀ ਪਤਨੀ ਦੀ ਪ੍ਰੀਖਿਆ ਲੈਂਦਾ ਹੈ ਤਾਂ ਉਹ ਕੈਸਾ ਪਰਮਾਤਮਾ ਹੋਇਆ? ਇਹੋ ਜਿਹੇ ਪਤੀ ਦੀ ਖਾਤਰ ਅਹਿਲਿਆ ਦੀ ਪਤੀਵਰਤਾ ਬਣ ਕੇ ਆਪਣੇ ਜੀਵਨ ਨੂੰ ਬਰਬਾਦ ਨਹੀਂ ਕਰਨਾ ਚਾਹੁੰਦੀ। ਉਹ ਵਿਦਰੋਹ ਉੱਪਰ ਉਤਰ ਆਉਂਦੀ ਹੈ ਅਤੇ ਪ੍ਰਵਾਨਿਤ ਮਰਿਆਦਾ ਨੂੰ ਨਕਾਰ ਦਿੰਦੀ ਹੈ। ਅਗਲਾ ਪੈਰਾ। ਸੁੰਘਣ ਲਈ ਬਾਰੂਦ ਦੀ ਗੰਧ ਭਾਲਦਾ ਹਾਂ, ਖਾਣ ਲਈ ਅੱਗ ਦੀ ਤਲਾਸ਼ ਕਰਦਾ ਹਾਂ, ਮੈਂ ਸਮਾਂ ਹਾਂ। ਕਵੀ ਤੇ ਕਵਿਤਾ ਵਿਚਾਰ ਅਧੀਨ ਕਾਵਿ ਪੰਕਤੀਆਂ ਦਰਸ਼ਨ ਬੁੱਟਰ ਦੀ ਕਵਿਤਾ ਮੈਂ ਸਮਾਂ ਹਾਂ ਦੇ ਵਿੱਚੋਂ ਲਈਆਂ ਗਈਆਂ ਹਨ। ਇਸ ਕਵਿਤਾ ਨੂੰ ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ BA ਭਾਗ ਦੂਜਾ ਸਮੈਸਟਰ 4 ਪੰਜਾਬੀ ਲਾਜ਼ਮੀ ਦੀ ਕਾਵਿ ਸੰਗ੍ਰਹਿ ਕਾਵਿ ਲਹਿਰਾਂ ਦੇ ਵਿੱਚ ਸੰਕਲਿਤ ਕੀਤਾ ਹੈ। ਪ੍ਰਸੰਗ। ਇਸ ਕਵਿਤਾ ਵਿੱਚ ਕਵੀ ਆਧੁਨਿਕ ਦੌਰ ਦੇ ਪ੍ਰਦੂਸ਼ਣ ਅਤੇ ਆਤਮ ਕੇਂਦਰਿਤ ਰੁਚੀਆਂ ਬਾਰੇ ਆਪਣੇ ਭਾਵ ਵਿਅਕਤ ਕਰਦਾ ਹੈ। ਉਹ ਲਿਖਦਾ ਹੈ ਕਿ ਸਮਾਂ ਆਪਣੀ ਚਾਲ ਚੱਲਦਾ ਹੋਇਆ ਅਜਿਹੇ ਨਾਜ਼ੁਕ ਦੌਰ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ, ਜਿੱਥੇ ਪੂੰਜੀਵਾਦ ਨੇ ਸਾਰੇ ਰਿਸ਼ਤਿਆਂ, ਕਦਰਾਂ ਕੀਮਤਾਂ ਦਾ ਵਿਨਾਸ਼ ਕਰ ਦਿੱਤਾ ਹੈ। ਹੁਣ ਕੋਈ ਮਨੁੱਖ ਆਪਣੇ ਫਰਜ਼ਾਂ ਦੀ ਗੱਲ ਨਹੀਂ ਕਰਦਾ, ਬਲਕਿ ਅਧਿਕਾਰਾਂ ਦੀ ਖਾਤਰ ਲੜਦਾ ਹੈ। ਯੁਵਾ ਵਰਗ ਬੇਰੁਜ਼ਗਾਰ ਹੈ, ਉਸ ਪਾਸ ਭਵਿੱਖ ਦੇ ਰੰਗੀਨ ਸੁਪਨੇ ਵੀ ਨਹੀਂ ਹਨ। ਇਸ ਸੂਰਤ ਦੇ ਵਿੱਚ ਉਹ ਬੇਜਾਨ ਅਤੇ ਉਪਰਾਮ ਹੋ ਚੁੱਕਾ ਹੈ। ਉਸ ਦੇ ਚਾਰੇ ਪਾਸੇ ਹਿੰਸਕ ਵਾਤਾਵਰਨ ਹੈ, ਉਹ ਕਿਧਰੇ ਵੀ ਸੁਰੱਖਿਅਤ ਨਹੀਂ ਹਨ। ਪ੍ਰਸੰਗ ਨੂੰ ਇੱਕ ਵਾਰ ਰਿਪੀਟ ਕਰਦੇ ਹਾਂ। ਇਸ ਕਵਿਤਾ ਵਿੱਚ ਕਵੀ ਆਧੁਨਿਕ ਦੌਰ ਦੇ ਪ੍ਰਦੂਸ਼ਣ ਅਤੇ ਆਤਮ ਕੇਂਦਰਿਤ ਰੁਚੀਆਂ ਬਾਰੇ ਆਪਣੇ ਭਾਵ ਵਿਅਕਤ ਕਰਦਾ ਹੈ। ਉਹ ਲਿਖਦਾ ਹੈ ਕਿ ਸਮਾਂ ਆਪਣੀ ਚਾਲ ਚੱਲਦਾ ਹੋਇਆ ਅਜਿਹੇ ਨਾਜ਼ੁਕ ਦੌਰ ਦੇ ਵਿੱਚ ਪ੍ਰਵੇਸ਼ ਕਰ ਗਿਆ ਹੈ, ਜਿੱਥੇ ਪੂੰਜੀਵਾਦ ਨੇ ਸਾਰੇ ਰਿਸ਼ਤਿਆਂ ਅਤੇ ਕਦਰਾਂ ਕੀਮਤਾਂ ਦਾ ਵਿਨਾਸ਼ ਕਰ ਦਿੱਤਾ ਹੈ। ਹੁਣ ਕੋਈ ਮਨੁੱਖ ਆਪਣੇ ਫਰਜ਼ਾਂ ਦੀ ਗੱਲ ਨਹੀਂ ਕਰਦਾ, ਬਲਕਿ ਅਧਿਕਾਰਾਂ ਦੀ ਖਾਤਰ ਲੜਦਾ ਹੈ। ਯੁਵਾ ਵਰਗ ਬੇਰੁਜ਼ਗਾਰ ਹੈ, ਉਸ ਪਾਸ ਭਵਿੱਖ ਦੇ ਰੰਗੀਨ ਸੁਪਨੇ ਵੀ ਨਹੀਂ ਹਨ। ਇਸ ਸੂਰਤ ਵਿੱਚ ਉਹ ਬੇਜਾਨ ਅਤੇ ਉਪਰਾਮ ਹੋ ਚੁੱਕਾ ਹੈ। ਉਸ ਦੇ ਚਾਰੇ ਪਾਸੇ ਹਿੰਸਕ ਵਾਤਾਵਰਨ ਹੈ, ਉਹ ਕਿਧਰੇ ਵੀ ਸੁਰੱਖਿਅਤ ਨਹੀਂ ਹਨ।
ਵਿਆਖਿਆ: ਸਾਰੀ ਦੁਨੀਆ ਆਤੰਕਵਾਦ ਅਤੇ ਯੁੱਧ ਦੇ ਵਾਤਾਵਰਣ ਦੇ ਵਿੱਚ ਸਹਿਮੀ ਹੋਈ ਹੈ। ਕਿਧਰੇ ਆਤੰਕਵਾਦੀ ਨਿਰਦੋਸ਼ ਲੋਕਾਂ ਦੀਆਂ ਹੱਤਿਆਵਾਂ ਕਰ ਰਹੇ ਹਨ ਅਤੇ ਕਿਧਰੇ ਇੱਕ ਦੇਸ਼ ਦੂਜੇ ਦੇਸ਼ ਦੇ ਉੱਪਰ ਹਵਾਈ ਹਮਲੇ ਕਰ ਰਿਹਾ ਹੈ। ਮਾਸੂਮਾਂ ਨੂੰ ਮਾਰਨ ਲਈ ਬੰਬ ਵਰਸਾਏ ਜਾ ਰਹੇ ਹਨ, ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਹਨ। ਚਾਰੇ ਪਾਸੇ ਫਿਜ਼ਾਵਾਂ ਦੇ ਵਿੱਚ ਬਾਰੂਦ ਦੀ ਗੰਧ ਪਸਰੀ ਹੋਈ ਹੈ ਅਤੇ ਅੱਗਾਂ ਲੱਗੀਆਂ ਹੋਈਆਂ ਹਨ। ਇਹੋ ਜਿਹੇ ਖੌਫਨਾਕ ਮਾਹੌਲ ਵਿੱਚ ਜੀਵਨ ਦੇ ਕੀ ਅਰਥ ਹਨ? ਸਮਾਂ ਤਾਂਡਵ ਨਾਚ ਨੱਚ ਰਿਹਾ ਹੈ। ਅਗਲਾ ਕਾਵਿ ਟੋਟਾ। ਪਰ ਸ਼ਾਇਦ ਮੈਂ ਆਪਣੀ ਮਾਂ ਦੀ ਕਾਇਰਤਾ ਤੋਂ ਹੀ ਸਿੱਖਿਆ ਹੈ ਕਿ ਕਾਇਰ ਹੋਣਾ ਗੁਨਾਹ ਹੈ। ਪਰ ਸ਼ਾਇਦ ਮੈਂ ਆਪਣੀ ਮਾਂ ਦੀ ਕਾਇਰਤਾ ਤੋਂ ਹੀ ਸਿੱਖਿਆ ਹੈ ਕਿ ਕਾਇਰ ਹੋਣਾ ਗੁਨਾਹ ਹੈ। ਕਾਵਿ ਤੇ ਕਵਿਤਾ। ਉਕਤ ਕਾਵਿ ਪੰਕਤੀਆਂ ਪੰਜਾਬੀ ਦੀ ਪ੍ਰਸਿੱਧ ਕਵਿੱਤਰੀ ਸ਼੍ਰੀਮਤੀ ਸੁਖਵਿੰਦਰ ਅੰਮ੍ਰਿਤ ਦੀ ਰਚਨਾ ਹੁਣ ਮਾਂ ਦੇ ਵਿੱਚੋਂ ਲਈਆਂ ਗਈਆਂ ਹਨ। ਡਾਕਟਰ ਜਸਵਿੰਦਰ ਸਿੰਘ ਅਤੇ ਡਾਕਟਰ ਇੰਦਰਜੀਤ ਸਿੰਘ ਚੀਮਾ ਨੇ ਇਸ ਕਵਿਤਾ ਨੂੰ BA ਭਾਗ ਦੂਜਾ ਦੀ ਪਾਠ ਪੁਸਤਕ ਕਾਵਿ ਲਹਿਰਾਂ ਦੇ ਵਿੱਚ ਸੰਕਲਿਤ ਕੀਤਾ ਹੈ। ਪ੍ਰਸੰਗ: ਇਸ ਕਵਿਤਾ ਵਿੱਚ ਸੁਖਵਿੰਦਰ ਅੰਮ੍ਰਿਤ ਨੇ ਆਪਣੀ ਮਾਂ ਦੇ ਹਵਾਲੇ ਨਾਲ ਪੰਜਾਬੀ ਸਮਾਜ ਵਿੱਚ ਇੱਕ ਔਰਤ ਦੀ ਤਰਸਯੋਗ ਸਥਿਤੀ ਦਾ ਨਿਰੂਪਣ ਕੀਤਾ ਹੈ। ਉਸ ਦੀ ਮਾਂ ਸੰਵੇਦਨਸ਼ੀਲ ਰੁਚੀਆਂ ਵਾਲੇ ਇੱਕ ਖੂਬਸੂਰਤ ਔਰਤ ਸੀ, ਪਰ ਉਸ ਨੂੰ ਸ਼ਰਾਬੀ ਅਤੇ ਕੁਰਖਤ ਵਿਅਕਤੀ ਦੀ ਬੀਵੀ ਬਣ ਕੇ ਆਪਣਾ ਜੀਵਨ ਬਿਤਾਉਣਾ ਪਿਆ। ਉਸ ਦੀ ਮਾਂ ਨੇ ਕਈ ਧੀਆਂ ਨੂੰ ਜਨਮ ਦਿੱਤਾ, ਉਹ ਕੋਈ ਪੁੱਤਰ ਨਾ ਜਣ ਸਕੀ। ਇਸੇ ਕਾਰਨ ਉਸ ਨੂੰ ਹਰ ਰੋਜ਼ ਪਤੀ ਦੀਆਂ ਗਾਲਾਂ ਅਤੇ ਧੌਲ ਧੱਫੇ ਦਾ ਸਾਹਮਣਾ ਕਰਨਾ ਪੈਂਦਾ ਸੀ। ਹੁਣ ਉਹ ਬੁੱਢੀ ਹੋ ਗਈ ਸੀ। ਉਸ ਦੀਆਂ ਸਾਰੀਆਂ ਧੀਆਂ ਵੀ ਵਿਆਹੀਆਂ ਜਾ ਚੁੱਕੀਆਂ ਸਨ। ਜਦੋਂ ਵੀ ਕਿਸੇ ਧੀ ਨੇ ਆਉਣਾ, ਮਾਂ ਨੇ ਉਸ ਨੂੰ ਬੁੱਕਲ ਵਿੱਚ ਲੈ ਕੇ ਰੋਣ ਲੱਗ ਪੈਣਾ। ਪਰ ਸਭ ਤੋਂ ਛੋਟੀ ਧੀ ਇਹ ਫੈਸਲਾ ਕਰਦੀ ਹੈ ਕਿ ਉਹ ਆਪਣੀ ਮਾਂ ਦੇ ਨਾਲ ਕੋਈ ਹਮਦਰਦੀ ਨਹੀਂ ਕਰੇਗੀ, ਕਿਉਂਕਿ ਉਹ ਆਪਣੇ ਪਤੀ ਦੇ ਜ਼ੁਲਮਾਂ ਦੇ ਵਿਰੁੱਧ ਕਦੇ ਵੀ ਆਵਾਜ਼ ਨਹੀਂ ਉਠਾ ਸਕੀ। ਵਿਆਖਿਆ: ਧੀ ਸੋਚਦੀ ਹੈ ਕਿ ਉਹ ਆਪਣੀ ਮਾਂ ਨਾਲ ਹਮਦਰਦੀ ਨਹੀਂ ਕਰੇਗੀ, ਕਿਉਂਕਿ ਉਹ ਇੱਕ ਕਾਇਰ ਔਰਤ ਰਹੀ ਹੈ। ਉਸਦੇ ਪਤੀ ਨੇ ਅਨੇਕ ਵਾਰ ਉਸ ਦੀ ਗੁੱਤ ਪੁੱਟੀ, ਉਸ ਨੂੰ ਕੁੱਟਿਆ ਮਾਰਿਆ ਵੀ ਤੇ ਉਹ ਚੁੱਪਚਾਪ ਹੰਝੂ ਪੀ ਜਾਂਦੀ ਰਹੀ। ਉਹ ਆਪਣੇ ਸ਼ਰਾਬੀ ਪਤੀ ਤੋਂ ਆਪਣੀ ਗੀਤਾਂ ਵਾਲੀ ਕਾਪੀ ਦੀ ਰੱਖਿਆ ਵੀ ਨਾ ਕਰ ਸਕੀ। ਉਸਨੇ ਕਦੇ ਕੋਈ ਗੀਤ ਗੁਣਗੁਣਾ ਕੇ ਆਪਣੇ ਸੁਪਨਿਆਂ ਨੂੰ ਜ਼ਿੰਦਾ ਰੱਖਣ ਦਾ ਯਤਨ ਨਾ ਕੀਤਾ। ਇਸ ਲਈ ਉਹ ਕਿਸੇ ਹਮਦਰਦੀ ਦੀ ਅਧਿਕਾਰੀ ਨਹੀਂ ਹੈ। ਪਰ ਫਿਰ ਉਹ ਸੋਚਦੀ ਹੈ ਕਿ ਉਹ ਆਪ ਜੋ ਕੁਝ ਵੀ ਹੈ, ਆਪਣੇ ਅਧਿਕਾਰਾਂ ਪ੍ਰਤੀ ਜਿਤਨੀ ਚੇਤੰਨ ਹੈ, ਇੱਕ ਸੁਤੰਤਰ ਵਿਚਾਰਾਂ ਵਾਲੀ ਕਵਿੱਤਰੀ ਹੈ, ਤਾਂ ਉਸ ਦੇ ਪਿੱਛੇ ਉਸ ਦੀ ਮਾਂ ਦੀ ਅਹਿਮ ਭੂਮਿਕਾ ਹੈ। ਉਸ ਨੂੰ ਦੁਖੀ ਅਤੇ ਮਜ਼ਲੂਮ ਦੇਖ ਕੇ ਹੀ ਕਵਿੱਤਰੀ ਨੂੰ ਸੁਤੰਤਰਤਾ ਅਤੇ ਸਵੈਮਾਨ ਆਦਿਕ ਮੁੱਲਾਂ ਬਾਰੇ ਗਿਆਨ ਹੋਇਆ ਹੈ। ਇਸ ਲਈ ਉਸ ਨੂੰ ਸਗੋਂ ਆਪਣੀ ਮਾਂ ਦਾ ਕਰਜ਼ਦਾਰ ਹੋਣਾ ਚਾਹੀਦਾ ਹੈ, ਜਿਸ ਨੇ ਖੁਦ ਅਪਮਾਨ ਸਹਿ ਲਿਆ, ਪਰ ਆਪਣੀ ਧੀਆਂ ਨੂੰ ਜ਼ਰੂਰ ਜੁਝਾਰੂ ਅਤੇ ਸਵੈਮਾਨ ਵਾਲੇ ਸੰਸਕਾਰ ਪ੍ਰਦਾਨ ਕੀਤੇ ਹਨ। ਰਿਪੀਟ। ਇਸ ਲਈ ਉਸ ਨੂੰ ਸਗੋਂ ਆਪਣੀ ਮਾਂ ਦਾ ਕਰਜ਼ਦਾਰ ਹੋਣਾ ਚਾਹੀਦਾ ਹੈ, ਜਿਸ ਨੇ ਖੁਦ ਅਪਮਾਨ ਸਹਿ ਲਿਆ, ਪਰ ਆਪਣੀ ਧੀਆਂ ਨੂੰ ਜ਼ਰੂਰ ਜੁਝਾਰੂ ਅਤੇ ਸਵੈਮਾਨ ਵਾਲੇ ਸੰਸਕਾਰ ਪ੍ਰਦਾਨ ਕੀਤੇ ਹਨ। ਇਹ ਸਨ ਕੁਝ ਖਾਸ ਕਾਵਿ ਟੋਟਿਆਂ ਦੀ ਪ੍ਰਸੰਗ ਸਹਿਤ ਵਿਆਖਿਆ। ਕੀਮਤੀ ਸਮਾਂ ਦੇਣ ਵਾਸਤੇ ਤੁਹਾਡਾ ਧੰਨਵਾਦ।